ਤਮਾਕੂ ਦੀਆਂ ਸਿਗਰਟਾਂ ਲੈ ਕੇ ਲੋਕ ਇੱਥੇ ਪੀ ਕੇ ਲੰਘ ਨਹੀਂ ਸਕਦੇ, ਮੂੰਹ ਤੇ ਧੂਏ ਮਾਰਦੇ ਆ। ਆਹ ਸਾਹਮਣੇ ਗੁਰੂ ਰਾਮਦਾਸ ਦਾ ਦਰ ਆ ਸਾਹਮਣੇ, ਆ ਨਾਲ ਅਗਲੇ ਬੰਨੇ ਗੁਰੂ ਸਾਹਿਬ ਦਾ ਦਰ ਆ, ਮੰਦਰ ਆ ਗਾੜੀ ਉੱਥੇ। ਲੋਕ ਤਾਂ ਸਾਨੂੰ ਕਹਿੰਦੇ ਅਕਾਲੀ ਹੁਣੀ ਗੁੰਡਾਗਰਦੀ ਕਰਦੇ ਆ, ਗੁੰਡਾਗਰਦੀ ਫਿਰ ਨਾ ਕਰੀਏ ਗੁੰਡਾਗਰਦੀ।
ਤਾਂ ਮੈਨੂੰ ਇਹ ਖਿਲਾਰ ਕੇ ਗਿਆ ਜੀ ਜਿਹਦੇ
ਕਿੰਨੀ ਵਾਰ ਤੁਹਾਨੂੰ ਕਿਹਾ ਦਰਬਾਰ ਸਾਹਿਬ ਲਾਗੇ ਤਮਾਕੂ ਨਹੀਂ ਵੇਚਣਾ, ਤੁਹਾਨੂੰ ਲੋਕਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ ਤੁਹਾਨੂੰ? ਓਏ ਆ ਕੀ ਇੱਧਰ ਵੇਖੋ, ਆ ਵਿਖਾ ਇੱਧਰ। ਅਗਲਾ ਪੈਸੇ ਦੇ ਦੇ ਕੇ ਤੁਹਾਨੂੰ ਹਟ ਗਏ ਆ ਵੀ ਦੁਕਾਨਾਂ ਦੇ ਪੈਸੇ ਲੈ ਲਓ।
ਚਾਹੀਦਾ ਫੋਨ ਮਾਰੋ ਬਾਬਾ ਜੀ ਨੂੰ ਸੰਨੀ ਨੂੰ। ਤੂੰ ਕਰ ਆਪ ਕਰ ਉਹ ਨੰਬਰ ਜਿਹੜਾ ਆਇਆ ਇਹਨੂੰ ਚੱਲ ਦੇਣਾ ਤੈਨੂੰ ਪਤਾ ਨਹੀਂ ਆ
ਹੈਂ ਬੁਲਾ ਨੂੰ ਕਿ ਸਿਗਰਟਾਂ ਕਿੱਥੇ ਰੱਖੀਆਂ? ਸਿਗਰਟਾਂ ਇੱਧਰ ਆ, ਇੱਧਰ ਆ। ਸਿਗਰਟ ਦਿੱਤੀ ਆ, ਇੱਥੇ ਖਲੋ ਕੇ ਬੰਦਾ ਪੀ ਗਿਆ, ਸਮੈਲ ਆਉਣੀ ਨਹੀਂ ਤੁਹਾਨੂੰ?
ਸਮੈਲ ਆਉਂਦੀ ਨਹੀਂ ਯਾਰ।
ਦੱਸ ਉਹਨੂੰ ਜਵਾਬ ਦੇ ਮੈਨੂੰ ਯਾਰ।
ਇੰਨੀ ਵਾਰੀ ਇਹਨਾਂ ਨੂੰ ਭਾਜੀ ਆ ਹਟਾਈ ਇਹ ਨਹੀਂ ਹਟਦੇ।
ਸਮਝਾ ਸਮਝਾ ਕੇ
ਚਲੋ
ਬਾਬਾ ਯਾਰ
ਤਰਲੇ ਕੱਢ ਕੇ ਹਟ ਗਏ ਆ।
ਮਾਲਕ ਆਏਗਾ ਨਾ ਬਾਬਾ ਜੀ, ਮਾਲਕ ਆਏਗਾ, ਤੁਹਾਨੂੰ ਉਹਨਾਂ ਮਿਲਾ ਦਿੰਦੇ ਆ।
ਓ ਯਾਰ ਤੈਨੂੰ ਕੀ ਕਰਦਾ ਤੂੰ ਇਸ ਟਾਈਮ?
ਉਹ ਕਿੰਨੀ ਕਰੀ ਮਾਲਕ ਯਾਰ, ਦੱਸ ਕਮਾਲ ਕਰਨ ਡਿਆ।
ਜ਼ਿੰਮੇਵਾਰ ਤਾਂ ਬੰਦਾ ਇਹੋ ਹੀ ਨਹੀਂ,
ਨੰਬਰ ਹੈਗਾ ਤੁਹਾਡੇ ਕੋਲ?
ਨਹੀਂ, ਸੌ ਦਾ ਨੰਬਰ ਨਹੀਂ ਹੈਗਾ।
ਤੈਨੂੰ ਤਾਂ ਜ਼ਿੰਮੇਵਾਰ ਦੇ ਗਿਆ ਨਾ ਨਹੀਂ ਜੇ ਤੁਸੀਂ ਯਾਰ।
ਥਾਨ ਕਿਹੜਾ ਵਾ ਯਾਰ?
ਉਹ ਬ- ਬਾਬਾ ਜੀ,
ਇਹਨਾਂ ਨੂੰ ਭਾਜੀ ਕਿੰਨੀ ਵਾਰੀ ਵੀ ਆਪਾਂ ਕਹਿ ਲਈਏ ਨਾ, ਵੈਸੇ ਤੇ ਕਿਉਂ ਡਿਫੈਂਡ ਕਿਉਂ ਕਰਨ ਡੇ ਤੁਸੀਂ?
ਤੁਸੀਂ ਕਿਉਂ ਡਿਫੈਂਡ ਕਰੀ ਜਾਂਦੇ ਜੇ?
ਮੈਂ ਆਪਾਂ ਗੁਆਂਢੀ ਬਾਬਾ ਜੀ, ਤਾਂ ਉਹ ਭਾ ਕੇ ਗਏ ਆ ਤਾਂ ਕਰਕੇ ਨਹੀਂ ਤੁਹਾਨੂੰ ਪਤਾ ਕਿ ਅਜੇ ਤੱਕ ਬੋਲੇ ਅਸੀਂ।
ਨਹੀਂ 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 ਇੱਧਰ ਵੇ, ਇੱਧਰ ਗੱਲ ਸੁਣ,
ਮੇਰਾ ਪੁੱਤ ਮੇਰੀ ਗੱਲ ਸੁਣੋ, ਡਿਫੈਂਡ
ਹਾਂਜੀ
ਇੱਧਰ ਗੱਲ ਸੁਣ ਪੁੱਤ,
ਨਾ ਕਰੋ।
ਹਾਂਜੀ ਹਾਂਜੀ
ਤੈਨੂੰ ਪਤਾ ਸਥਾਨ ਕਿਹੜਾ ਇੱਥੇ
ਆ ਉਹ ਤੇ ਬਾਬਾ ਜੀ ਸਾਨੂੰ ਪਤਾ ਵਾ।
ਐ ਫੋਨ ਹੀ ਸੁੱਚੋ ਪਾਣ ਡਿਆ।
ਤੇ ਡਿਫੈਂਡ ਕਰਨਾ ਨਹੀਂ ਬਣਦਾ। ਕਿਹਦੀ ਦੁਕਾਨ ਆ ਤੇ ਇਹ ਗਲਤ ਕਰਨ ਡਿਆ ਨਹੀਂ ਕਿ ਸਹੀ ਕਰਨ ਡਿਆ?
ਨਹੀਂ, ਉਹ ਤਾਂ ਗਲਤ ਕਰ ਰਿਹਾ ਅਸੀਂ ਤੁਹਾਨੂੰ ਆਹ ਨਹੀਂ ਨਹੀਂ ਗਲਤ ਕਰ ਰਿਹਾ ਬਾਬਾ ਜੀ, ਅਸੀਂ ਤੁਹਾਨੂੰ
ਤੇ ਆਹ ਵੇਖ ਲਓ ਜੀ, ਆਹ ਲਿਆ
ਅਸੀਂ ਤੁਹਾਡੇ ਤੋਂ ਅੱਜ
ਬਾਕੀ ਹੋਰ ਨਿਕਲਣਾ ਜੇ ਅਜੇ ਹੋਰ।
ਭਾਜੀ, ਹੁਣ ਮੌਕੇ ਤੇ ਫੜਾਓ, ਮੌਕੇ ਤੇ, ਮੌਕੇ ਤੇ।
ਤੇ ਸੰਨੀ ਮੇਰੀ ਗੱਲ ਸੁਣ, ਇੱਥੇ ਕਿੰਨੀਆਂ ਦੁਕਾਨਾਂ ਵਾਲੇ ਤਮਾਕੂ ਵੇਚਦੇ ਸੀ, ਉਹ ਸਾਰੇ ਹਟ ਗਏ ਆ। ਇੱਕ ਤੂੰ ਹੀ ਨਹੀਂ ਇਕੱਲਾ ਹਟਦਾ, ਤੂੰ ਕਿੱਦਾਂ ਹਟਣਾ ਦੱਸ ਦੇ ਮੈਨੂੰ। ਹੈਂ
ਇਹਦਾ ਇਦਾਂ ਹੀ ਪੰਗਾ, ਇਦਾਂ ਕਹਿ ਦਿੰਦਾ।
ਉਹ ਤੂੰ ਹਰ ਵਾਰੀ ਇਹ ਗੱਲ ਕਹਿਣਾ ਵਾ, ਜਦੋਂ ਮੈਂ ਸਿੰਘ ਭੇਜਦਾ ਵਾ ਉਦੋਂ ਤੂੰ ਇਹ ਗੱਲ ਕਹਿਣਾ ਵਾ। ਪਿਛਲੀ ਵਾਰ ਸਿੰਘ ਆਏ, ਤੂੰ ਗਾੜੀਆਂ ਆਖਿਆ ਵੀ ਤੁਸੀਂ ਕੌਣ ਦੇ ਸਾਨੂੰ ਰੋਕਣ ਵਾਲੇ। ਮੈਂ ਕਰਾਊਂ ਪਰਚਾ ਸੰਨੀ, ਮੁੜ ਕੇ ਤੁਸੀਂ ਤਰਲੇ ਕੱਢਣੇ ਆ ਵੀ ਸਾਡੇ ਤੇ ਪਰਚੇ ਕਰਾਤੇ ਤੇ ਸਾਡੇ ਗਰੀਬਾਂ ਤੇ ਆਏ ਹੋ ਕਿ ਜਿਉਂ ਹੋ ਗਿਆ।
ਅਸੀਂ ਆ ਵੇਚਦੇ ਆ।
ਬਾਬਾ ਜੀ ਇੱਕ ਮੌਕਾ ਦੇ ਦਿਓ,
ਇਹਨੂੰ ਮੁੰਡੇ ਨੂੰ ਕਹੇ ਵੀ ਜਿੰਨਾ ਤਮਾਕੂ ਹੈਗਾ ਨਾ
ਉਹ ਪੁੱਤ ਕਿੰਨੇ ਮੌਕੇ ਦੇਣੇ ਯਾਰ, ਲੈ
ਇੱਕ ਮੌਕਾ ਦੇ ਦਿਓ। ਅਸੀਂ ਤੁਹਾਨੂੰ ਬੇ
ਇਹਨੂੰ ਕੱਢ ਕੇ ਬਾਹਰ ਸਾੜ ਦੇ।
ਕਮਾਲ ਯਾਰ ਕਰਨ ਡਿਆ ਤੁਸੀਂ ਯਾਰ, ਤੁਸੀਂ
ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ, ਇੱਕ ਮੌਕਾ ਦੇ ਦਿਓ,
ਕਹਿ ਇਹਨੂੰ ਆ ਕਰ ਗੱਲ ਇਹਦੇ ਨਾਲ
ਮੌਕਾ ਦਵਾਈ ਜਾਂਦੇ, ਕਮਾਲ ਹੋ ਜਾ।
ਫੇਰ ਅਸੀਂ ਵੀ ਨਹੀਂ ਬੋਲਾਂਗੇ।
ਜਿੰਨੇ ਮੁੰਡੇ ਖਿਲਾਰ ਗਿਆ ਇੱਥੇ, ਕਹਿ ਇਹਨੂੰ ਓਏ ਕਰ ਗੱਲ ਇਹਦੇ ਨਾਲ।
ਹਾਂਜੀ ਸੰਨੀ ਭਾ।
ਵਾਪਸ ਨਹੀਂ ਕਰਨਾ ਕੁਰਨਾ, ਅੱਗ ਵਾਪਸ ਕਰਨਾ ਵਾ, ਇਹ ਤੈਨੂੰ ਜਾਣਦੇ ਨਹੀਂ ਤੈਨੂੰ। ਤੇ ਕਿੰਨੇ ਦਾ ਸਮਾਨ ਤੇਰਾ, ਕਿੰਨੇ ਸਮਾਨ, ਕਿੰਨੇ ਪੈਸੇ ਦਾ ਤੇਰਾ ਇਹ, ਕਿੰਨੇ ਦਾ ਸਮਾਨ ਤੇਰਾ ਇਹ? ਤੂੰ ਮੇਰੇ ਕੋਲ ਲੈ ਦੋ ਹਜ਼ਾਰ ਪੰਜ ਸੌ ਰੁਪਈਆ, ਮੇਰੇ ਕੋਲ ਲੈ ਤੂੰ ਪੈਸੇ ਤੇ, ਪਰ ਇਹਨੂੰ ਅੱਗ ਅੱਗ ਲਾਉਣੀ ਗੰਦ ਨੂੰ। ਅਸੀਂ ਬਾਹਰ ਅਸੀਂ ਤੁਹਾਨੂੰ ਪੈਸੇ ਦੇ ਦੇ ਕੇ ਜਾਂਦੇ ਰਹੇ ਇੱਥੇ ਵੀ ਦੁਕਾਨ ਤੇ ਆਪਣਾ ਹੋਰ ਕੰਮ ਕਰ ਲਓ। ਪਰਲੇ ਭਈਏ ਨੂੰ ਪਤਾ ਨਹੀਂ ਕਿੰਨੇ ਦਸ ਹਜ਼ਾਰ ਰੁਪਏ ਦਿੱਤਾ ਵੀ ਹੋਰ ਕੰਮ ਕਰ ਲਾ।
ਹਾਂ ਦਿੱਤਾ ਹੈ ਰਾਮ ਰਾਮ ਨੂੰ ਦਿੱਤਾ ਸੀ, ਰਾਮ
ਆ ਸਾਰੀ ਸਾਰੀ ਗਲੀ ਗਵਾਹ ਵਾ, ਦਸ ਹਜ਼ਾਰ ਰੁਪਏ ਦਿੱਤਾ ਉਹਨੂੰ ਵੀ ਹੋਰ ਕੰਮ ਕਰ ਲਾ। ਉਹ ਹਟ ਗਿਆ ਕਿ ਨਹੀਂ ਬੰਦਾ?
ਰਾਮ ਨੂੰ ਦਿੱਤੇ ਸੀ ਉਹਨਾਂ ਨੇ।
ਤੁਸੀਂ ਨਹੀਂ ਹਟਣਾ ਸੰਨੀ।
ਨਹੀਂ ਹਟਦਾ ਭਾਜੀ ਇਹਨੂੰ।
ਚਲੋ ਬਾਬਾ ਜੀ ਇੱਕ ਦੇ ਦਿਓ ਤੁਸੀਂ, ਇੱਕ ਮੌਕਾ ਦੇ ਦਿਓ ਬਾਬਾ ਜੀ, ਇੱਕ ਦੇ ਦਿਓ ਤੁਸੀਂ, ਦੁਬਾਰਾ ਨਹੀਂ ਹੋਏਗਾ, ਦੁਬਾਰਾ ਨਹੀਂ ਹੋਏਗਾ ਬਾਬਾ ਜੀ, ਤੁਹਾਨੂੰ ਕਹਿ ਤਾ, ਅਸੀਂ ਗੁਆਂਢੀ ਤੁਹਾਨੂੰ ਕਹਿ ਤਾ, ਦੁਬਾਰਾ ਨਹੀਂ ਹੋਊਗਾ।
ਇੱਕ ਦੇ ਦਿਓ ਬਾਬਾ ਜੀ ਗਾਂ ਫਿਰ ਇੱਕ ਇੱਕ ਦੇ ਦਿਓ ਬਾਬਾ ਜੀ, ਬਾਅਦ ਚ ਲੋਕ ਹੋ ਗਏ ਵੇਖ ਲਈ ਜਾਂਦੇ ਅਸੀਂ ਗੁਆਂਢੀ ਹੈਗੇ। ਇਹਨਾਂ ਦੀ ਬਣਾ ਵੀਡੀਓ, ਇਹ ਕਹਿੰਦੇ ਦੁਬਾਰਾ ਨੂੰ ਜੇ ਦੁਬਾਰਾ ਆਇਆ ਤੁਹਾਡੇ ਨਾਲ ਬਰੋਬਰ ਕਾਰਵਾਈ ਕਰਾਉਣੀ ਹੈ ਸਾਰੇ ਮੈਂ।
ਨਹੀਂ ਨਹੀਂ
ਤੁਸੀਂ ਦਿੰਦੇ ਜਾਂ ਗਰੰਟੀ? ਨਹੀਂ ਹੋਣੀ।
ਗਰੰਟੀ ਦਿੰਦੇ ਨੇ, ਆਹ ਵੇਖ ਲਓ।
ਆਹ ਇਹਨੂੰ ਕਹਿ ਦਿੰਦੇ। ਜੇ ਕਰਦਾ ਹੋਰ ਕਿੱਥੇ ਆ?
ਹੈਲੋ ਚੱਲ
ਇਹ ਬਾਬਾ ਜੀ ਜੋ ਪਿਆ।
ਕੱਢ ਕੱਢ ਖੋਲ ਇਹਨੂੰ, ਖੋਲ, ਮੈਂ ਹੱਥ ਲਾਉਣਾ ਨਹੀਂ, ਖੋਲ ਸਹੀ ਨੂੰ।
ਆ ਵੀ ਖੋਲ, ਆ ਵੀ ਡੱਬਾ ਕਰ ਸਿਗਰਟਾਂ ਦਾ। ਸਿਗਰਟਾਂ ਹੀ ਆ ਨਾ ਇਹ? ਵੇਖ ਇਹਨੂੰ,
ਸਾਡੇ ਤਾਂ ਸਾਡੇ ਸੱਜਣ ਕੇਵਲ ਸਿੰਘ ਜੀ, ਟਿੰਕੂ ਜੀ ਕਪੂਰਜੀ ਵਾਲੇ ਸਾਡੇ ਸੱਜਣ ਸਾਰੇ
ਆ ਵੇਖ ਲਾ, ਕੱਢ ਕੱਢ ਬਾਹਰ। ਹੈ
ਉਹ ਤਾਂ
ਕੇਵਲ ਹੋਣੀ।
ਕਾਸ਼
ਸੱਜਣ ਵੇਖ, ਮੈਂ ਸਤਿਕਾਰ
ਹਾਂ ਹਾਂ
ਰਹਿ
ਕਰਦਾ ਸਭ ਦਾ, ਪਰ ਜਿਹੜੀ ਗੱਲ ਗੁਰੂ ਘਰ ਲਾਗੇ
ਹਾਂ, ਨਹੀਂ ਨਹੀਂ ਬਾਬਾ ਜੀ,
ਆ ਵੇਖ,
ਨਹੀਂ ਚੱਲਣਾ ਯਾਰ।
ਨਹੀਂ, ਉਹ ਤੁਹਾਡੀ ਗੱਲ ਮੰਨਦੇ ਬਾਬਾ ਜੀ,
ਇਹਨੂੰ ਯਾਰ ਕਿੰਨੀ ਵਾਰੀ ਪਿਆਰ ਨਾਲ ਕਹਿ ਕੇ ਗਏ ਆ, ਇਹਨੂੰ ਹਟਦਾ
ਆ ਕੱਢ ਬਾਹਰ,
ਤੁਹਾਡੀ ਗੱਲ ਤੁਹਾਡੀ ਗੱਲ ਮੰਨਦੇ ਆਪਾਂ।
ਕਿਉਂ ਨਹੀਂ ਇਹ?
ਸੁੱਟ ਦੇ, ਸੁੱਟ ਦੇ ਇਹਨੂੰ, ਸੁੱਟ ਦੇ। ਆ ਕੱਢ ਬਾਹਰ, ਇਧਰ ਵੇਖ, ਇਧਰ ਕਿੰਨਾ ਆਂਦਾ ਆਂਦਾ ਇਹੋ ਸਮਾਨ ਆ।
ਹਾਂਜੀ,
ਇਹ ਲਾ ਇਹਨੂੰ ਫੋਨ ਸਨੀ ਨੂੰ।
ਉਹ ਤੁਹਾਡਾ ਕਿੱਥੇ ਆ ਭਾਜੀ?
ਆ ਵੇਖ ਇਧਰ ਕੀ ਆਂਦਾ, ਆਂਦਾ ਇਹੋ ਸਮਾਨ ਆ।
ਪਰੇ ਹੋ ਲੈ ਲਓ। ਆ ਵੇ ਲੋ, ਆ ਜੇ ਹੁਣ
ਆ ਇੱਧਰ ਵੇਖ, ਆਂਦਾ ਹੀ ਇਹੋ ਸਮਾਨ ਆ। ਇੱਧਰ ਵੇਖ, ਢੇਰ ਲੱਗਾ।
ਸੱਚਖੰਡ ਦਰਬਾਰ ਸਾਹਿਬ ਲਾਗੇ ਤੇ ਗੰਦ ਵੇਖੋ ਭਾਜੀ।
ਕੱਢ ਪੁੱਤ ਬਾਹਰ ਇਹਨੂੰ, ਪਹਿਲਾਂ ਬਾਹਰ ਤੇ ਕੱਢ। ਆ ਵੇਖ ਇੱਧਰ, ਆਂਦਾ ਹੀ ਇਹੋ ਸਮਾਨ ਆ। ਇੱਧਰ ਵੇਖ ਥੱਲੇ,
ਆਜੋ ਆਜੋ।
ਆਂਦਾ ਹੀ ਆ ਡੱਬੇ ਵਿੱਚ ਬਾਬਾ ਜਿਹੜਾ ਹੈਗਾ ਉਹੀ ਆ। ਕੀ ਕਰੀਏ ਦੱਸ ਹੁਣ? ਤੁਸੀਂ ਜ਼ਿੰਮੇ ਨਹੀਂ ਚੁੱਕਦੇ ਨਾ ਭਰਾ ਮੇਰਿਆ, ਇਹ ਨਹੀਂ ਹਟਦਾ ਬੰਦਾ। ਇਹਨੂੰ ਪਤਾ ਨਹੀਂ ਕਿੰਨੀ ਵਾਰੀ ਬੇਨਤੀ ਕਰ ਗਏ ਪਿਆਰ ਨਾਲ, ਪੈਸੇ ਆਫਰ ਕਰ ਗਏ ਵੀ ਭਰਾਵਾ ਸਾਡੇ ਕੋਲ ਮੈਂ ਪੈਸੇ ਲੈ ਲਾ, ਅਸੀਂ ਦੇ ਦਿੰਦੇ ਤੈਨੂੰ, ਪਰ
ਯਾਰ ਇਹ ਦਰ ਕਿਹੜਾ ਵਾ ਯਾਰ?
ਨਹੀਂ ਤੁਸੀਂ ਦੇ ਦੇ, ਤੁਸੀਂ ਤੁਸੀਂ ਮੇਰੇ ਸਾਹਮਣੇ ਦਸ ਹਜ਼ਾਰ ਰੁਪਏ ਭਈਆ
ਨਾ ਕਰ, ਹਟ ਜਾ। ਦਿੰਦੇ ਰਹੇ ਪੈਸੇ ਉਹਨੂੰ, ਕੱਲੇ ਨੂੰ ਦਿੱਤੇ, ਪਤਾ ਨਹੀਂ ਕਿੰਨਿਆਂ ਨੂੰ ਦਿੱਤੇ ਆ।
ਮੇਰੇ ਸਾਹਮਣੇ ਦਿੱਤੇ ਜੀ।
ਉਹ ਪਰਲੀ ਗਲੀ ਦਿੱਤੇ ਤਿੰਨ ਚਾਰ ਬੰਦਿਆਂ ਨੇ ਵੀ ਭਰਾਵਾ ਹੋਰ ਕੰਮ ਕਰ ਲਓ, ਹੋਰ ਕੀ ਕਰੀਏ ਇਹ ਤੋਂ ਵੱਧ। ਹੱਥ ਜੋੜ ਜੋੜ ਕੇ ਹਟ ਗਏ ਆ। ਫਿਰ ਜੇ ਪਰਚਾ ਕਰਾਉਣੇ ਫਿਰ ਕਹਿੰਦੇ ਗਰੀਬ ਮਾਰ ਹੋ ਗਈ ਆ।
ਇਹਨੂੰ ਭਾਜੀ ਕਿਹਾ ਵੀ ਬੜੀ ਵਾਰੀ ਆ, ਬੜੇ ਪਿਆਰ ਸਤਿਕਾਰ
ਚਲੋ ਬਾਬਾ ਜੀ,
ਸ਼ਰਮ ਕਰੋ ਯਾਰ, ਇੱਥੇ ਸਿਗਰਟ ਲੈਂਦੇ ਆ ਲੋਕ, ਉਹ ਤੈਨੂੰ ਧੂੰਆਂ ਮਾਰ ਸਕਦੇ, ਮੂੰਹ ਤੱਕ ਦਾ ਮਾਰ ਜਾਂਦੇ ਆ।
ਨਾਲ ਗਿਆ। ਉਹ ਉੱਥੇ ਸੱਚਖੰਡ ਸਾਡਾ।
ਹੈ ਕੀ ਸਾਨੂੰ ਸ਼ੋਭਾ ਦਿੰਦਾ ਯਾਰ? ਗੁਰੂ ਰਾਮਦਾਸ ਦੀ ਨਗਰੀ ਤੇ ਰੋਟੀ ਖਾਣ ਡਏ ਯਾਰ।
ਬਾਬਾ ਜੀ ਸਾਡੇ ਕਹਿਣ ਤੇ ਇੱਕ ਵਾਰੀ ਫਿਰ ਅਸੀਂ ਵੀ ਨਹੀਂ ਮਗਰ ਆਵਾਂਗੇ। ਹੋਰ ਦੱਸੋ, ਇੱਕ ਵਾਰੀ ਸਾਡੇ ਕਹਿਣ ਤੇ ਮੁੱਕਰ ਗਏ।
ਉਹ ਮੁੜ ਕੇ ਤੁਸੀਂ ਮਗਰ ਆਲਾ ਕਹਿੰਦੇ ਜੇ ਨਹੀਂ ਬਾਬਾ ਜੀ ਕਰਦੇ, ਨਹੀਂ ਕਰਦੇ।
ਨਹੀਂ ਬਾਬਾ ਜੀ, ਨਹੀਂ ਆਂਦੇ, ਨਹੀਂ ਆਂਦੇ ਹੁਣ ਤੁਹਾਨੂੰ ਕਹਿ ਤਾ, ਤੁਹਾਨੂੰ ਕਹਿ ਦੇ ਨਹੀਂ ਆਂਦੇ।
ਕੱਢ ਯਾਰ ਬਾਹਰ ਸਾਰਾ ਕੱਢ। ਇਧਰ ਵੇਖ, ਡੱਬੀਆਂ ਭਰ ਭਰ ਨਿਕਲ ਰਹੀਆਂ ਅੰਦਰੋਂ। ਲੈ ਆਂਦਾ ਨਹੀਂ ਬਾਬਾ ਜੀ ਇਹੋ ਮਾਸਾ ਕੁ ਸਮਾਨ ਹੀ ਆ।
ਓਏ ਹੋ ਹੋ ਹੋ।
ਲੈ
ਫੇਰ ਭਾਜੀ ਸਾਡਾ ਕੋਈ ਸਿੰਘ ਕਰ ਦਿੰਦਾ ਗੁੱਸੇ ਤੇ ਕਾਰਵਾਈ ਤੇ ਫੇਰ
ਮੁੜ ਕੇ ਜੇ ਕੋਈ ਸਿੰਘ ਗੁੱਸੇ ਜਾ ਕੇ ਚਾਰ ਛਿੱਤਰ ਮਾਰ ਗਿਆ ਨਾ, ਫੇਰ ਕਹਿਣਾ ਸੀ ਸਾਡੇ ਨਿਹੰਗ ਸਾਨੂੰ ਤੋਂ ਕੁੱਟਦੇ ਆ ਜੀ। ਆ ਦੱਸ ਉਹਨੂੰ, ਇਹ ਕਹਿੰਦਾ ਸੀ ਆ ਮਾਸਾ ਕੀ, ਦਸ ਸਾਲ ਕੀ ਨਿਕਲ ਡਿਆ, ਤੇ ਤੂੰ ਤੇ ਕਹਿੰਦਾ ਕੁਛ ਨਹੀਂ ਹੈਗਾ ਇੱਥੇ।
ਸਾਨੂੰ ਗਰੀਬ ਐਡਾ ਉੱਚਾ ਦਰ ਵਾ ਭਾਜੀ,
ਕਿੱਡਾ ਵੇਖ ਨੇ ਸਟਾਕ ਭਰਿਆ ਇੱਥੇ ਕੰਜਰ ਦੇ ਨੇ ਵੇਖ ਨੇ। ਯਾਰ ਰੋਟੀ ਖਾਣ ਡਏ ਹੋ ਤੁਸੀਂ, ਗੁਰੂ ਰਾਮਦਾਸ ਕਰੋ ਮਾਸਾ ਸ਼ਰਮ ਕਰੋ ਯਾਰ, ਮਾਸਾ ਭੋਰਾ ਡਰ ਰੱਖੋ ਮਹਾਰਾਜ ਮਨ ਦਾ ਵੀ ਮਹਾਰਾਜ ਨੇ ਤੁਹਾਨੂੰ ਰੋਟੀ ਕਮਾ ਕਮਾਉਣ ਡਿਆ ਜਾਂ ਤੁਸੀਂ ਪਰਿਵਾਰ ਪਾਲਣ ਡਿਆ ਜੇ, ਕੀ ਕਰੀ ਜਾਂਦੇ ਯਾਰ ਤੁਸੀਂ? ਤੁਹਾਨੂੰ ਭੈ ਨਹੀਂ ਹੈਗਾ ਮਹਾਰਾਜ ਦਾ। ਜਿੱਦਣ ਮਹਾਰਾਜ ਨੇ ਤੁਹਾਡਾ ਪਾਸਾ ਪਲਟਿਆ ਨਾ, ਯਾਦ ਰੱਖੋ ਜਿੱਦਣ ਬੇੜਾ ਗਰਕ ਹੋਇਆ ਤੁਹਾਡਾ, ਵੇਖਿਓ ਤੁਹਾਡਾ ਤੇ ਹੋਣਾ ਜੇ
ਹੋਣ ਹੀ ਡਿਆ। ਉਹ ਬਿਮਾਰ ਆ ਕਹਿੰਦਾ ਡੈਡੀ ਮੇਰਾ।
ਤੇ ਹੋਣਾ ਵਾ।
ਉਹ ਦਾਖਲਾ ਪੀਜੀਆਈ।
ਦਾਖਲ ਪੀਜੀਆਈ ਦਾਖਲ ਹੋਣਾ ਨਹੀਂ ਆ ਤੇ ਪੀਜੀਆਈ ਦਾਖਲ ਹੋਣਾ ਵਾ ਜਦੋਂ ਆਹ ਕੁਝ ਕਰਨਾ।
ਜਦੋਂ ਤੁਸੀਂ ਐਡੇ ਵੱਡੇ ਦਰ ਦੇ ਅੱਗੇ ਤੁਸੀਂ ਆਹ ਕਰਨ ਦੇ ਕਰਤੂਤ।
ਵੇਚੋ ਰੋਟੀ ਪਾਣੀ ਕਮਾਓ, ਦੁਨੀਆ ਕਮਾਉਣ ਡਈ ਯਾਰ, ਤੁਸੀਂ ਵੀ ਕਮਾਓ।
ਆਹ ਵੇਖੋ ਕਿੰਨਾ ਚੀਜ਼ਾਂ ਰੱਖੀਆਂ ਵੇਚੋ।
ਆ ਈਜ਼ੀ ਮਨੀ ਵਾਲੇ ਚੱਕਰ ਦੇ ਵਿੱਚ ਤੁਸੀਂ ਗੰਦ ਵੇਚੀ ਜਾਂਦੇ ਜੇ।
ਆਹ ਭਾਜੀ, ਆਹ ਜੀ, ਬੱਲੇ ਬੱਲੇ।
ਆ ਦੱਸ ਇਹਨੂੰ, ਆ ਆਂਦਾ ਹੀ ਕੁਝ ਨਹੀਂ ਹੈਗਾ ਬਹੂ। ਦੇ ਜਵਾਬ ਹੁਣ। ਵੇ ਸਤਨਾਮ ਸਿੰਘ ਢੇਰ ਲੱਗਾ ਇਧਰ ਗੰਦ ਦਾ।
ਇੱਧਰ
ਆਂਦਾ ਹੀ ਨਹੀਂ ਇਹੋ ਹੀ, ਤਾਂ ਚਾਰ ਸੀਟਾਂ ਨਹੀਂ ਹੈਗੀਆਂ, ਇਹੋ ਹੀ ਆ।
ਕੀ ਭਾਜੀ ਹੁਣ ਕਰੀਏ?
ਫੜ ਕੋ ਤੋੜਾ ਤੋੜਾ ਫੜ ਇਹਨੂੰ,
ਥੋੜਾ ਫੜ ਪੁੱਤ।
ਲਿਫਾਫੇ ਫੜ, ਉਹ ਤਾਂ ਕੱਢ ਨੂੰ ਅੱਗ ਲਾ ਬਾਹਰ, ਇਹਨਾਂ ਨੂੰ ਸ਼ਰਮ ਆਉਂਦੀ।
ਇੱਥੇ ਅੱਗ ਲਾ ਦਿਓ ਇਹਨੂੰ।
ਉੱਥੇ ਲਾਉਣੇ ਰੱਖ ਇਹਨੂੰ ਅੱਗ ਨੂੰ।
ਪੈਸੇ ਜਿਹੜੇ ਇਹਨੂੰ ਦੇ ਦਿਓ ਨਾਲੇ।
ਲਵੇ ਪੈਸੇ, ਪੁੱਛ ਉਹਨੂੰ ਕਿੰਨੇ ਪੈਸੇ ਬਣਦੇ, ਮੈਂ ਦੇਣਾ। ਪਰ ਹਟੇ ਤੇ ਸਹੀ ਯਾਰ।
ਭਾਜੀ ਬੜੀ ਵਾਰੀ ਕਿਹਾ ਇਹਨੂੰ, ਪਤਾ ਨਹੀਂ ਅਨਲਿਮਟਿਡ ਵਾਲੀ ਕਹਿ ਦਿੱਤਾ।
ਘੱਟ ਤੋਂ ਘੱਟ ਆ ਚੌਥੀ ਜਾਂ ਪੰਜਵੀਂ ਵਾਰੀ ਆ, ਘੱਟ ਤੋਂ ਘੱਟ। ਹੋਰ ਦੁਕਾਨਾਂ ਤੰਬਾਕੂ ਵੇਚਦੇ ਨੇ ਇੱਥੇ, ਹੋਰ ਕਿਹੜਾ ਵੇਚਦਾ?
ਨਹੀਂ ਨਹੀਂ ਬਾਬਾ ਜੀ, ਉਹ ਤੁਸੀਂ ਪਹਿਲਾਂ ਹੀ ਬੰਦ ਕਰਾਤੇ ਸਾਰੇ।
ਪਤਾ ਤਾਂ ਅਸੀਂ ਲਾਈ ਜਾਂਦੇ ਵੀ ਸਾਰਾ ਕੁਝ।
ਲੈ ਭਾਜੀ
ਬੰਦੇ ਸਾਡੇ ਇੱਥੇ ਸਾਡੇ ਸਾਡੇ ਤੇ ਨਹੀਂ ਗੱਲ, ਸਾਰੇ ਰੱਖਦੇ ਦੁਕਾਨਾਂ ਦੇ ਉੱਤੇ, ਕਿਹੜਾ ਵੇਚਦਾ? ਐਂ ਕਰਨਾ ਨੂੰ ਇਸ ਤਰ੍ਹਾਂ ਹੀ ਫੜ ਹੱਥਾਂ ਨਾਲ ਹੀ, ਤੇ ਉਹ ਤੋਂ ਬਾਹਰ ਲਿਆ ਫੜ ਕੇ ਐਂ ਚੁੱਕ ਲੈਣਾ, ਉਹ ਮੁੜ ਕੇ ਵਾਪਸ ਲਈ ਡੱਬਾ ਜਿਹਾ ਪਲਾਸਟਿਕ ਵਾਲਾ, ਐਂ ਚੁੱਕ ਤਾਂ ਨੂੰ ਮੇਰਾ ਪੁੱਤ। ਚੱਲ ਆ, ਚੱਲ ਬਾਹਰ ਨੂੰ ਚੱਲ।
ਉਹ ਆ- ਮਾਲਕ ਆ ਰਹੇ, ਬੁਲਾ ਲੈ।
ਇਹ ਚੱਕਰ 'ਚ ਨਾ ਪਾਓ ਵੀ, ਨਾ ਮੈਨੂੰ ਪਾਓ ਮੇਰਾ ਭਰਾ।
ਬਾਬਾ ਜੀ, ਇੱਕ ਵਾਰੀ ਮੌ- ਉਹ ਇੱਕ ਵਾਰੀ ਮੌਕਾ ਦਿਓ।
ਮੈਂ ਲੈਣਾ ਹੀ ਗੁੱਟੋਂ ਫੜ ਕੇ ਤੇ ਮੈਂ ਥਾਣੇ ਲੈ ਜਾਣਾ। ਇਹ ਕਿੰਨੇ ਕੁ ਦਈਏ ਪੁੱਤ, ਮੌਕੇ ਦਸ ਵੀਹ ਹਜ਼ਾਰ ਤੇ ਹੋ ਗਿਆ।
ਮੈਂ ਮੰਨਦਾ ਤੁਹਾਡੀ, ਇੱਕ ਵਾਰੀ ਮੌਕਾ ਦਿਓ।
ਤੂੰ ਦੱਸ ਦੇ ਕਿੰਨੀ ਵਾਰੀ ਹੋ ਗਿਆ? ਚਾਰ ਵਾਰ ਮੈਂ ਸਿੰਘ ਪਹਿਲਾਂ ਭੇਜੇ ਆ, ਅੱਜ ਅੱਕ ਕੇ ਮੈਂ ਆਇਆ, ਅੱਜ ਅੱਕ ਕੇ ਮੈਂ ਨਹੀਂ ਆਉਣਾ, ਮੈਂ ਆਉਂਦਾ ਹੀ ਨਹੀਂ। ਪਰ ਆ ਕੰਮ ਕਰਨ ਵਾਸਤੇ, ਗੰਦ ਵਾਸਤੇ ਮੈਨੂੰ ਆਉਣਾ ਪੈਂਦਾ।
ਕਿੰਨਾ ਵੇਖ ਲਾ ਨਸ਼ਾ ਵੇਖ ਲੋ।
ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਤਮਾਕੂ ਦੀਆਂ ਦੁਕਾਨਾਂ, ਇਹਨਾਂ ਲੋਕਾਂ ਨੂੰ ਪੈਸੇ ਦੇ ਦੇ ਕੇ ਤਰਲੇ ਕਰ ਕਰਕੇ ਹਟ ਗਏ। ਲੋਕ ਤਾਂ ਸਾਨੂੰ ਕਹਿੰਦੇ ਅਕਾਲੀ ਹੁਣੀ ਗੁੰਡਾਗਰਦੀ ਕਰਦੇ ਆ, ਗੁੰਡਾਗਰਦੀ ਫਿਰ ਨਾ ਕਰੀਏ ਗੁੰਡਾਗਰਦੀ। ਤਮਾਕੂ ਦੀਆਂ ਸਿਗਰਟਾਂ ਲੈ ਕੇ ਲੋਕ ਇੱਥੇ ਪੀ ਕੇ ਲੰਘ ਨਹੀਂ ਸਕਦੇ, ਮੂੰਹ ਤੇ ਧੂਏ ਮਾਰਦੇ ਆ।
ਹਾਂਜੀ
ਆਹ ਸਾਹਮਣੇ ਗੁਰੂ ਰਾਮਦਾਸ ਦਾ ਦਰ ਆ ਸਾਹਮਣੇ, ਆ ਨਾਲ ਅਗਲੇ ਬੰਨੇ ਗੁਰੂ ਸਾਹਿਬ ਦਾ ਆ ਮੰਦਰ ਆ ਗਾੜੀ ਉੱਥੇ ਸ਼ਿਵ ਜੀ ਦਾ, ਉਹਦਾ ਸ਼ੀਤਲਾ ਮੰਦਰ ਕਿਹੜਾ ਮੰਦਰ, ਸ਼ੀਤਲਾ ਮੰਦਰ ਨਾਲ ਕਿਹੜਾ ਮੰਦਰ ਹੈ ਇੱਥੇ? ਉੱਥੇ ਨਹੀਂ ਸੰਗਤ ਜਾਂਦੀ, ਉਹ ਨਹੀਂ ਧਾਰਮਿਕ ਸਥਾਨ ਸਾਡੇ ਵਾਸਤੇ ਸਾਰੇ ਸਤਿਕਾਰਯੋਗ ਹੈ, ਅਸੀਂ ਕਰਦੇ ਫਿਰਦੇ ਲੋਕਾਂ ਵਾਸਤੇ ਵੀ।
ਦੁਰਗਿਆਣਾ ਮੰਦਿਰ। ਇਹ ਭਾਈ ਬੰਦੇ ਨੂੰ ਨਾ ਬੜੀ ਵਾਰੀ ਅਸੀਂ ਆਪ ਆਏ ਕਿ ਨਾ ਕਰ ਤੂੰ, ਨਾ ਕਰ, ਪਰ ਨਹੀਂ ਹਟਦਾ ਇਹ। ਪਤਾ ਨਹੀਂ ਕੀ ਇਹਨੂੰ ਪ੍ਰੋਬਲਮ।
ਇਹਦਾ ਲਾ ਢੇਰ ਢੇਰ ਲਾ ਉੱਥੇ ਬਾਹਰ, ਉਹ ਉੱਥੇ ਲਾ ਕੂੜੇ ਲਾ ਕੇ ਢੇਰ ਦਾ, ਚੱਲ ਚੁੱਕ ਇਹਨੂੰ, ਇਹਨੂੰ ਨਹੀਂ ਹਟਣਾ।
ਚੁੱਕ ਚੁੱਕ ਪੁੱਤ, ਇਹ ਨਸ਼ਾ ਨਹੀਂ ਵਿਕਣ ਦੇਣਾ ਇੱਥੇ।
ਚੱਲ ਹੁਣ ਅਸੀਂ ਤੇ ਹੱਥ ਲਾਉਣਾ ਨਹੀਂ ਭਰਾਵਾ ਇਹਨੂੰ,
ਚੱਲ ਚਲੋ ਚਲੋ ਚਲੋ, ਗੰਦ ਨੂੰ ਥੋੜੀ ਹੱਥ ਲਾਉਣਾ ਅਸੀਂ
ਚੱਕ ਡੱਬਾ ਜਿਹਾ ਉੱਤੇ ਰੱਖ ਲੈ ਇਸ ਤਰ੍ਹਾਂ ਹੀ।
ਯਾਰ। ਇਹਦਾ ਸ਼ਰਮ ਹੀ ਕਰਿਆ ਕਰੋ ਤੁਸੀਂ। ਕੀ ਭਾਜੀ ਕਵਾਂਗੇ।
ਕਹਿਣਾ ਇਹਨਾਂ ਨੂੰ ਕੀ ਆ ਯਾਰ ਵੀ ਆ ਗੁਰੂ ਰਾਮਦਾਸ ਦੀਆਂ ਦਰ ਦੇ ਲਾਗੇ ਲਾਗੇ ਦੁਕਾਨਾਂ ਵਾ, ਆ ਠੰਡੇ ਵੇਚਦੇ ਆ, ਚਿਪਸ ਵੇਚਦੇ ਆ, ਖਾਣ ਪੀਣ ਵਾਲਾ ਸਮਾਨ ਵੇਚਦੇ, ਕਦੀ ਕਿਸੇ ਨੂੰ ਰੋਕਿਆ? ਇੱਥੇ ਉਹ ਪਰਲੇ ਬੰਨੇ ਦੋ ਦੁਕਾਨਾਂ ਸੀ, ਚਲੋ ਇੱਕ ਤੇ ਬੰਦ ਹੀ ਕਰਕੇ ਚਲ ਗਿਆ ਖੋਖਾ ਹੀ, ਠੀਕ ਹੈ। ਪੈਂਤੀ ਖੋਖੇ ਸੀ ਕੋ ਪੈਂਤੀ ਖੋਖੇ ਦਰਬਾਰ ਸਾਹਿਬ ਦੇ ਲਾਗੇ ਲਾਗੇ, ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ ਵਾਲੇ ਬੰਨੇ ਰਸਤੇ ਜਿਹੜਾ ਆਉਂਦਾ ਉਧਰ, ਜਿਹੜੀ ਜੁਐਲਰੀ ਵਾਲਾ ਬਾਜ਼ਾਰ ਉਧਰੋਂ ਤੇ ਆਹ ਜਿਹੜਾ ਇੱਧਰਲੇ ਬੰਨੇ ਸਾਰਾ ਬੁੱਤਾਂ ਵਾਲਾ ਤੇ ਪਾਰਕਿੰਗ ਵਾਲਾ ਬਾਜ਼ਾਰ, ਇੱਧਰ ਪੈਂਤੀ ਦੁਕਾਨਾਂ ਬੰਦ ਕਰਾਈਆਂ। ਤੇ ਆਹ ਜਿਹੜੇ ਠੰਡੇ ਵੇਚਦੇ, ਇਹਨਾਂ ਦਾ ਕੰਮ ਇਹ ਵੀ ਇਹਦੀ ਆੜ ਦੇ ਵਿੱਚ ਇਹ ਵੀ ਤੰਬਾਕੂ ਵੇਚਣੋਂ ਨਹੀਂ ਹਟਦੇ। ਉਹਦੇ ਦਸ ਹਜ਼ਾਰ ਰੁਪਇਆ ਦੇ ਕੇ ਤੇ ਉਹ ਪਰਲੇ ਮੁੰਡੇ ਭਈਆ ਉਹਨੂੰ ਹੋਰ ਕੰਮ ਸ਼ੁਰੂ ਕਰਾਇਆ, ਰਾਮ ਰਾਮ ਨਾ ਉਹਦਾ ਕੀ ਨਾਂ ਸੀ ਉਹਦਾ, ਰਾਮ ਨੂੰ, ਠੀਕ ਹੈ। ਭਈਆ ਪ੍ਰਵਾਸੀ ਆ ਉਹ। ਚਲੋ ਰੋਸਾਂ ਨੂੰ ਕਹਿੰਦਾ ਜੀ ਮੇਰਾ ਕਾਰੋਬਾਰ ਕੋਈ ਨਹੀਂ, ਮੈਂ ਇਹੋ ਕਰਦਾ, ਮੈਂ ਦਸ ਹਜ਼ਾਰ ਰੁਪਏ ਦਿੱਤਾ, ਮੈਂ ਹੋਰ ਕੰਮ ਕਰ ਲਾ। ਚਲੋ ਉਹਨੇ ਜੂਸ ਦਾ ਕੰਮ ਸ਼ੁਰੂ ਕਰ ਲਿਆ, ਉਹ ਹਟ ਗਿਆ। ਆਹ ਦੁਕਾਨ ਵਾਲੇ ਨੂੰ ਬੰਦੇ ਨੂੰ ਤਰਲੇ ਕਰਕੇ, ਪਹਿਲਾਂ ਮਾਤਾ ਸੀ ਤੇ ਬਜ਼ੁਰਗ ਇੱਕ ਹੈਗੀ ਨਾ, ਉਸ ਮਾਤਾ ਨੂੰ ਅਸੀਂ ਤਰਲੇ ਕਰਕੇ ਮੱਗੇ, ਮਾਤਾ ਤੂੰ ਬਜ਼ੁਰਗ ਆ, ਸਾਡੀ ਮਾਂ ਮਰ ਗਈ ਆ, ਸਾਨੂੰ ਮਜਬੂਰ ਨਾ ਕਰ, ਅਸੀਂ ਤੇਰੇ ਤੇ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਚਲੋ ਉਹ ਕਹਿੰਦੀ ਮੈਂ ਹਟ ਜਾਨੀ ਆ। ਅਸੀਂ ਸਮਝਿਆ ਹਟ ਗਏ ਹੋਣੇ ਆ, ਨਹੀਂ ਹਟੇ। ਇੱਕ ਲੌਤੀ ਇਹ ਦੁਕਾਨ ਹੈ ਜਿਹੜੀ ਨਹੀਂ ਹਟਦਾ, ਇੱਕੋ ਲਗਾਉਂਦਾ ਆ। ਫੇਰ ਸਮਾਨ ਲਾ ਚੱਕ ਲਾ ਕੇ ਬਾਹਰ ਸਾੜਨ ਲੱਗੇ ਆ, ਪਰ ਫੇਰ ਨਹੀਂ ਹਟਣਾ ਇਹਨੇ। ਫੇਰ ਜੇ ਅਸੀਂ ਕੁੱਟਦੇ ਆ, ਡਾਂਗਾ ਮਾਰਦੇ ਆ, ਫਿਰ ਸਾਨੂੰ ਕਹਿੰਦੇ ਅਕਾਲੀ ਨਹੀਂ ਗੁੰਡਾਗਰਦੀ ਕਰਦੇ ਆ। ਆ ਕਤੀੜ ਬਣ ਕੇ ਭੌਂਕਦੀ ਬਹਿ ਕੇ ਨੱਟ ਦੇ ਉੱਤੇ। ਫਿਰ ਜੇ ਅਸੀਂ ਕੁੱਟਦੇ ਆ, ਡਾਂਗਾ ਮਾਰਦੇ ਆ, ਫਿਰ ਸਾਨੂੰ ਕਹਿੰਦੇ ਅਕਾਲੀ ਨਹੀਂ ਗੁੰਡਾਗਰਦੀ ਕਰਦੇ ਆ। ਆ ਕਤੀੜ ਬਣ ਕੇ ਭੌਂਕਦੀ ਬਹਿ ਕੇ ਨੱਟ ਦੇ ਉੱਤੇ। ਚੱਲ ਪੁੱਤ, ਹੁਣ ਸਾਨੂੰ ਹੱਥ ਲਾਉਣ ਨੂੰ ਮਜਬੂਰ ਕਰੇਂਗਾ ਨੂੰ?
ਵਾਹਿਗੁਰੂ ਮਹਾਰਾਜ ਸੁਮੱਤ ਬਖਸ਼ੇ।
ਉਹ ਸਮਾਜ ਤੇ ਇਹਨਾਂ ਨੂੰ ਕੀ ਬਖਸ਼ੀ ਯਾਰ, ਰੋਟੀ ਗੁਰੂ ਰਾਮਦਾਸ ਦੇ ਦਰ ਤੇ ਖਾਣ ਡਏ ਯਾਰ।
ਯਾਰ ਏਡਾ ਵੱਡਾ ਦਰ ਆ, ਇਹਨਾਂ ਨੂੰ ਇਹ ਨਹੀਂ ਭਾਜੀ ਸਮਝ ਲੱਗਦੀ ਕਿ ਕਿੰਨੀ ਵਾਰੀ ਪਿਆਰ ਨਾਲ ਅਸੀਂ ਫਿਰ ਆਣ ਕੇ ਸਾਡਾ ਸਿੰਘ ਆਣ ਕੇ ਕੋਈ ਕਾਰਵਾਈ ਕਰਦਾ ਫਿਰ।
ਵੀ ਮਹਾਰਾਜ ਤੁਹਾਨੂੰ ਰੋਟੀ ਦੇਣ ਡੇ, ਖਾਓ ਇਮਾਨਦਾਰੀ ਦੀ ਰੋਟੀ ਯਾਰ। ਚੱਲ ਪੁੱਤ ਚੱਲ ਸੁਣਿਆ, ਚਲੋ ਆਓ।
ਚਲੋ
ਉਹਨਾਂ ਜੀ ਤੁਹਾਡੀ ਟੀਮ ਦੇ ਬੰਦੇ ਆ, ਸਾਡੇ ਸੱਜਣ ਹੈ।
ਚਲੋ ਚਲੋ ਠੀਕ ਠੀਕ,
ਇਹ ਤੁਹਾਨੂੰ ਕੀ ਕਹਿੰਦਾ ਵੀ ਫੂਕ ਦੋ ਤਮਾਕੂ? ਮੈਨੂੰ ਮੇਰਾ ਮੇਰਾ ਹੀ ਸਿੰਘ ਹੈ ਇਹ।
ਨਹੀਂ, ਉਹ ਹਾਂ ਤੁਹਾਡਾ ਸਿੰਘ ਆ, ਮੈਨੂੰ ਪਤਾ।
ਹਾਂ ਮਰਜ਼ੀ ਆਵੇ ਵੀਰ, ਜਿਹੜਾ ਮਰਜ਼ੀ ਆ ਜੇ।
ਚਲੋ ਅਜੇ ਚਲੋ ਚਲੋ।
ਕਿੱਥੇ ਆਓ,
ਇੱਥੇ ਇੱਥੇ ਅੱਗ ਲਾ ਦੋ ਸਾਰੇ।
ਕਿੱਥੇ ਆਓ ਕਦੀ, ਕਿੱਥੇ ਆ ਰਿਹਾ?
ਆ ਰਿਹਾ ਰਸਤੇ 'ਚ ਹੈਗਾ, ਆ ਰਿਹਾ ਰਸਤੇ 'ਚ।
ਆਉਂਦਾ ਹੋਣਾ
ਮੈਂ ਇਹਨੂੰ ਬੁਲਾ ਲਾ ਨਹੀਂ ਸਮਝਾ
ਤੇ ਸਮਝਾਵਾਂਗੇ, ਜਾਵਾਂਗੇ, ਇਦਾਂ ਨਹੀਂ ਜਾਂਦੇ ਉਹਨੂੰ ਸਮਝਾਉਣ ਤੋਂ ਨਾ ਯਾਰ।
ਲੱਗਾ
ਨਹੀਂ ਆਂਦਾ ਹੁੰਦਾ ਸੀ।
ਕੀ
ਹੁਣ ਇਹ ਦੁਕਾਨ ਹੁਣ ਆ ਆ
ਮੈਂ
ਪਰ ਇਹਦੇ ਮਾਤਾ ਪਿਤਾ ਵੇਚਦੇ ਕਿ ਨਹੀਂ ਵੇਚਦੇ?
ਹਾਂ ਹਾਂ ਉਹ ਉਹ ਬਾਬਾ ਜੀ ਮੰਨਦੇ ਆ।
ਮੈਂ ਤੁਹਾਨੂੰ ਮੈਂ ਤੁਹਾਨੂੰ
ਵੇਚਦੇ ਹੀ ਨਾ।
ਉਹ ਉਹ ਨਾ ਹੁਣ ਨਹੀਂ ਉਹ
ਤੇ ਜਦੋਂ ਅਸੀਂ ਮਾਤਾ ਕੋਲ ਵੇ ਆਉਂਦੇ ਹਾਂ, ਮਾਤਾ ਨੂੰ ਬੇਨਤੀ ਕਰਦੇ, ਮਾਤਾ ਸਾਨੂੰ ਗਾੜੀ ਲੜਦੀ ਸਾਡੇ ਨਾਲ,
ਨਹੀਂ, ਉਹ ਤੁਹਾਡੀ ਨਾ ਬਿਲਕੁਲ ਸਹੀ।
ਚਲੋ ਮੈਂ ਕਿਹਾ
ਅਸੀਂ ਫੇਰ ਸਤਿਕਾਰ ਕਰਦੇ ਹਾਂ ਵੀ ਬਜ਼ੁਰਗ ਮਾਤਾ ਵਾ।
ਹੁਣ ਬਾਬਾ ਜੀ ਆਪ ਬਹਿੰਦਾ ਵਾ, ਹੁਣ ਆਪ ਬਹਿੰਦਾ, ਇਹਨੂੰ ਹਫਤਾ ਹੋ
ਮੈਂ ਕਿਹਾ ਮੈਂ ਕਿਹਾ ਹੁਣ ਪਿਤਾ ਜੀ ਮੇ- ਮੇ-
ਤਮਾਕੂ ਦਾ ਤੇਲ ਦੁਕਾਨ ਤੇ ਪਿਆ।
ਗਿਆ ਬਾਬਾ ਜੀ।
ਹਾਂਜੀ, ਮੈਂ ਕਿਹਾ ਮੇਰੇ ਪਿਤਾ ਜੀ, ਮੈਂ ਉਹ ਪਾਪਾ ਜੀ ਜਿੰਨੇ ਦਾ ਮਰਜ਼ੀ ਹੋਵੇ, ਤੁਸੀਂ ਫੋਰ ਐਵਰ ਜਿੰਨੇ ਦਾ ਮਰਜ਼ੀ ਹੋਵੇ।
ਕਿੰਨੇ ਦਾ ਤਮਾਕੂ ਹੈ? ਕਿੰਨੇ ਦਾ ਦੱਸ ਤੂੰ? ਫਿਰ ਅਸੀਂ ਪੈਸੇ ਦਿੰਨੇ ਤੈਨੂੰ, ਮੈਂ ਤਮਾਕੂ ਨਹੀਂ ਵੇਚਵਾ।
ਨਹੀਂ ਨਹੀਂ, ਪੈਸੇ ਦੀ ਲੋੜ ਨਹੀਂ ਹੈਗੀ ਤੁਹਾਡੇ ਕੋਲ। ਮੈਂ ਜਦੋਂ ਮੈਂ ਇਹ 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 ਮੇਰੇ ਪਿਓ ਦਾ ਦਰ ਹੈ, ਇਹ
ਕਿਉਂ ਆ ਕਿਹਦਾ ਦਰ ਵਾ? ਪਹਿਲਾਂ ਉਧਰ ਵੇਖ ਦਰ ਕਿਹਦਾ, ਤੇ ਫਿਰ ਇੱਥੇ ਕਿਉਂ ਗੰਦ
ਤੇਰਾ
ਮੇਰੇ ਪਿਓ ਦਾ ਮੇਰੇ
ਵਿਕਣ ਡਿਆ?
ਦਰ ਪਿਓ ਦਾ ਵਾ, ਫਿਰ ਤੂੰ ਤਮਾਕੂ
ਪਿਓ ਦਾ ਦਰ ਹੈ, ਇਹ
ਉਹਦੇ ਘਰ ਚ ਗੰਦ ਪਾਇਆ, ਘਰ
ਵੇਚਣ ਡਿਆ।
ਮੇਰੇ ਪਿਓ ਦਾ ਦਰ ਹੈ।
ਗੰਦ ਪਾਉਂਦੇ ਆ ਆਪਾਂ।
ਹਾਂਜੀ
ਜੇ ਤੇਰਾ ਦਰ ਪਿਓ ਦਾ ਵਾ ਤੇ ਤੂੰ ਯਾਰ ਕਦੋਂ ਵੇਚਣ ਡਿਆ ਇੱਥੇ?
ਹਾਂਜੀ, ਇਹ ਮੇਰੇ ਪਿਓ ਦਾ ਦਰ ਹੈ, ਮੇਰੇ ਕੋਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਇੱਥੇ ਸਿਗਰਟਾਂ ਲੈ ਕੇ ਲੋਕ ਪੀਂਦੇ, ਮੂੰਹ ਨੂੰ ਲਾਉਂਦੇ ਜਾਂਦੇ, ਉੱਥੇ ਸੰਗਤਾਂ ਨੂੰ ਧੂੰਆਂ ਮਾਰਦੇ ਫਿਰਦੇ ਆ।
ਆ ਪਿਓ ਦੇ ਘਰ ਆ
ਉਹ
ਮੈਂ ਕਿਹਾ ਪਿਓ ਦੇ
ਕੰਮ ਕਰਨ ਆਉਂਦੇ ਆ।
ਪਿਓ ਦੇ ਘਰ ਇਹ
ਨਹੀਂ ਨਹੀਂ ਨਹੀਂ, ਮੈਨੂੰ ਦੇਖੋ ਦੇਖੋ ਜੀ ਬਾਬਾ ਜੀ, ਮੈਂ ਤੁਹਾਡੀ ਸਤਿਕਾਰਯੋਗ ਤੁਹਾਡੀ ਸਾਰੀ ਗੱਲ ਸੁਣਦਾ ਪਿਆ ਜੋ ਤੁਸੀਂ ਕਹਿੰਦੇ ਪਏ ਜੇ, ਬਟ ਲੇਕਿਨ ਤੁਸੀਂ ਤੁਸੀਂ ਮੇਰੇ ਭਰਾ
ਇਹ ਨਸ਼ਾ ਵਿਕਣ ਡਿਆ, ਗੁਰੂ ਘਰ ਲਾਗੇ ਨਸ਼ਾ ਵਿਕਣ ਡਿਆ ਵੀਰ।
ਇੱਕ ਮੌਕਾ ਦੇ ਦਿਓ ਬਾਬਾ ਜੀ ਤੁਸੀਂ
ਜੇ, ਹਰ ਬੰਦੇ ਨੂੰ ਇੱਕ ਮੌਕਾ ਮਿਲਦਾ ਵਾ।
ਯਾਰ ਕਿੰਨੇ
ਜੇ ਤਾਂ
ਇਹਨੂੰ ਲੈ ਕੇ ਜਾ ਹੁਣੇ, ਇਹਨੂੰ ਤੋਰੋ ਇੱਥੋਂ ਹੀ
ਇਹਨੂੰ ਦੁਕਾਨ ਤੋਂ ਬਾਹਰ ਕੱਢ ਇਹਨੂੰ, ਹੁਣੇ ਲੈ ਕੇ ਹੁਣੇ ਲੈ ਕੇ ਲੈ ਆਪਣਾ ਕੀਤੀ ਸੀ, ਬਹੁਤ ਬੰਦ ਕਰਵਾਇਆ ਇੱਥੇ, ਪੈਸੇ ਦੇ ਦੇ ਕੇ ਵੀ ਲੋਕਾਂ ਨੂੰ, ਦੁਕਾਨਾਂ ਵਾਲਿਆਂ ਨੂੰ ਵੀ ਹੋਰ ਕੰਮ ਸ਼ੁਰੂ ਕਰ ਲਓ, ਕਰਵਾਇਆ।
ਲੈ ਕੇ ਜਾ, ਇੱਥੇ ਨਹੀਂ ਰੱਖਣਾ।
ਇੱਕ ਆਹ ਦੁਕਾਨ ਆ, ਇੱਥੇ ਮਾਤਾ ਪਿਤਾ ਸੀ ਇਹਦੇ ਪਹਿਲਾਂ ਬਜ਼ੁਰਗ, ਉਹਨਾਂ ਦੇ ਚਰਨਾਂ 'ਚ ਹੱਥ ਜੋੜ ਜੋੜ ਬੇਨਤੀ ਕਰਦੇ ਆ ਬਜ਼ੁਰਗ ਹੋਣ ਦੇ ਨਾਤੇ ਵੀ ਹਟ ਜਾਓ, ਹਟ ਜਾਓ, ਹਟ ਜਾਓ, ਨਹੀਂ ਹਟਦੇ। ਅੱਜ ਫੇਰ ਆਏ ਆ ਲਾਸਟ ਟਾਈਮ, ਇਹ ਬੰਦਾ ਕਹਿੰਦਾ ਵੀ ਮੇਰੀ ਅੱਜ ਤੋਂ ਬਾਅਦ ਬਾਬਾ ਜੀ ਮੈਂ ਗਰੰਟੀ ਦਿੰਦਾ ਵੀ ਮੈਂ ਦੁਕਾਨ, ਇਹੋ ਦੁਕਾਨ ਇਕੱਲੀ ਰਹਿ ਗਈ ਆ, ਹੋਰ ਕੋਈ ਤੰਬਾਕੂ ਨਹੀਂ ਇੱਥੇ ਵੇਚਦਾ। ਕੋਈ ਵੇਚਦਾ ਸਾਨੂੰ ਦੱਸੋ, ਅਸੀਂ ਆਪ ਉਹਨਾਂ ਨੂੰ ਫੜ ਕੇ ਛਿੱਤਰ ਫੇਰਾਂਗੇ। ਇਹ ਹੁਣ ਕਹਿੰਦਾ ਅੱਜ ਤੋਂ ਬਾਅਦ ਮੈਂ ਵੇਚਦਾ ਨਹੀਂ। ਆਹ ਦੁਕਾਨਦਾਰ ਗਵਾਹ ਹੈ, ਕਹਿੰਦੇ ਆ ਸਾਰੇ ਅਸੀਂ ਗਵਾਹੀ ਦਿੰਦੇ ਆ, ਜ਼ਿੰਮੇਵਾਰੀ ਚੁੱਕਦੇ ਆ ਵੀ ਇਹ ਨਹੀਂ ਵੇਚੂਗਾ। ਵੀ ਸੰਨੀ ਸਿੰਘ ਅੱਜ ਤੋਂ ਬਾਅਦ ਤੰਬਾਕੂ ਨਹੀਂ ਵੇਚਣਾ, ਜੇ ਵੇਚਿਆ ਅਸੀਂ ਕਾਰਵਾਈ ਕਰਾਵਾਂਗੇ ਵੀਰੇ।
ਨਹੀਂ ਨਹੀਂ ਭਾਜੀ, ਠੀਕ ਜੀ, ਠੀਕ।
ਅੱਜ ਅਸੀਂ ਛੱਡ ਰਹੇ ਆ, ਆਹ ਬੰਦੇ ਦੁਕਾਨਦਾਰ ਨੇ, ਆਹ ਦੱਸੋ ਬਾਈ ਜੇ ਵੇਚਿਆ ਅੱਜ ਤੋਂ ਬਾਅਦ ਦੁਕਾਨ ਤੇ।
ਨਹੀਂ ਨਹੀਂ ਬਾਬਾ ਜੀ, ਹੁਣ ਨਹੀਂ, ਹੁਣ ਇਹ ਨਹੀਂ ਵੇਚੇ ਫਿਰ ਆਪਾਂ ਕੋਈ ਲਾਗੇ ਨਹੀਂ ਆਵਾਂਗੇ। ਹੋਰ ਦੱਸੋ।
ਕੋਈ ਨਹੀਂ, ਕੋਈ ਨਹੀਂ, ਓਕੇ ਵਾਹਿਗੁਰੂ ਜ਼ਿਆਦਾ ਨਹੀਂ ਕਰ।
ਚਲੋ ਚਲੋ ਚੜ੍ਹਦੀ ਕਲਾ।
ਮਿਹਰਬਾਨੀ ਬਾਬਾ ਜੀ ਤੁਹਾਡੀ ਬਹੁਤ ਬਹੁਤ।
ਹੋਰ ਵਾਹਿਗੁਰੂ ਜੀ।